ਅੱਜ ਡਾਕਟਰ ਨਵਜੋਤ ਦਾਈਆ ਹਰਕਨਚਾਰ ਨਬੋਧਰ ਉਹਨਾਂ ਵੱਲੋਂ ਇੱਕ ਕੰਪਲੇਨਟ ਦਿੱਤੀ ਗਈ ਹੈ ਕਮਿਸ਼ਨਰ ਆਫ ਪੁਲਿਸ ਅੰਦਰ ਨੂੰ ਉਹਨਾਂ ਨਾਲ ਸਾਡੇ ਲੀਗਲ ਫੈਲਦੀ ਜਿਹੜੀ ਹੈ ਕਾਂਗਰਸ ਦੀ ਸਾਰੀ ਟੀਮ ਉਹਨਾਂ ਨਾਲ ਗਈ ਸੀ ਇਹ ਕੰਪਲੇਨਟ ਜਿਹੜੀ ਹੈ ਜਿਹੜਾ ਪਿੱਛੇ ਤੁਸੀਂ ਦੇਖਿਆ ਹੋਣਾ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜੀ ਹੈ ਵਾਇਰਲ ਬਹੁਤ ਜ਼ਿਆਦਾ ਵਾਇਰਲ ਹੋਈ ਜਿਸ ਵਿੱਚ ਬੀਬੀ ਜਗੀਰ ਕੌਰ ਜੀ ਤੇ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਕਾਂਗਰਸ ਦੇ ਕੈਂਡੀਡੇਟ ਨੇ ਇਥੋਂ ਨਿਰੰਤਰ ਲੋਕ ਸਭਾ ਹਲਕਿਆਂ ਤੋਂ ਉਹਨਾਂ ਦੇ ਬਾਰੇ ਜਿਹੜੀ ਹੈ ਜੋ ਕੁਝ ਵੀ ਉਹ ਜਿਹੜੀ ਵੀਡੀਓ ਇੱਕ ਤਾਂ ਪੂਰੀ ਨਹੀਂ ਦਿਖਾਈ ਗਈ ਇੱਕ ਉਹ ਵੀਡੀਓ ਦੇ ਨਾਲ ਜਿਹੜੇ ਆ ਗਾਣੇ ਲਾ ਕੇ ਉਹ ਬੀਬੀ ਜ਼ਗੀਰ ਕੌਰ ਜੀ ਨੂੰ ਤੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਬਧਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿਉਂਕਿ ਇਸ ਵੀਡੀਓ ਦੇ ਵਿੱਚ ਜਿਹੜਾ ਉਹਨਾਂ ਨੇ ਪੂਰਾ ਨਹੀਂ ਦੱਸਿਆ ਕਿਉਂਕਿ ਪਹਿਲਾਂ ਸਰਦਾਰ ਚਰਨਜੀਤ ਸਿੰਘ ਚੰਨੀ ਬੀਬੀ ਜੀ ਦੇ ਉਹ ਮੱਥਾ ਟੇਕਦੇ ਆ ਪਹਿਲਾਂ ਪਰ ਇਹਨਾਂ ਨੇ ਕੁਝ ਜਿਹੜਾ ਰਾਸਥੀ ਕੋਈ ਸ਼ਰਾਪਤੀ ਜਿਹੜੇ ਵਿਅਕਤੀ ਹੈ ਜਿਹੜੇ ਇਹਦਾ ਰਾਸਥੀ ਫਾਇਦਾ ਲੈਣ ਲਈ ਇਹਨੂੰ ਗੱਤ ਤਰੀਕੇ ਨਾਲ ਜਿਹੜਾ ਸੋਸ਼ਲ ਮੀਡੀਆ ਤੇ ਪੇਸ਼ ਕੀਤਾ ਇੱਥੋਂ ਤੱਕ ਕਿ ਸਾਡੇ ਸਰਕਾਰ ਜੋ ਬੀਬੀ ਜਗੀਰ ਕੌਰ ਜੀ ਨੇ ਵੀ ਜਿਹੜਾ ਆਪਣਾ ਸਵੱਛੀਕਰਨ ਦੇ ਦਿੱਤਾ ਹੈ ਕਿ ਇਹ ਜਿਹੜੀ ਆ ਇਹਦੇ ਵਿੱਚ ਜਿਹੜੀ ਹੈ ਜਿਹੜੀ ਰੰਗਤ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਰਾਸਥੀ ਪਾਰਟੀਆਂ ਦੇ ਜਿਹੜੇ ਤੋਂ ਫਾਇਦਾ ਲੈ ਕੇ ਮੇਰੇ ਵੋਟਾਂ ਤੇ ਕਹਿੰਦੇ ਮੇਰੇ ਮੇਰੇ ਵੋਟਾਂ ਤੇ ਰੱਖ ਕੇ ਤਾਂ ਫਾਇਦਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ ਉਹਦੇ ਵਿੱਚ ਜਿਹੜਾ ਆ ਕੋਈ ਸੱਚਾਈ ਨਹੀਂ ਹੈ ਤੇ ਬੀਬੀ ਨੇ ਵੀ ਕੰਡੈਮਨ ਕੀਤਾ ਕਿ ਇਹ ਜਿਹੜਾ ਇਹਨੂੰ ਗੱਤ ਤਰੀਕੇ ਨਾਲ ਜਿਹੜਾ ਪੇਚ ਕੀਤਾ ਗਿਆ ਕੀ ਗੱਲ ਕੰਪਲੇਂਟ ਦੇ ਵਿੱਚ ਕਿਹਨਾਂ ਦੇ ਨਾਮ ਨੇ ਤੇ ਉਹਨਾਂ ਦੇ ਨਾਮ ਕਿਉਂ ਦਿੱਤੇ ਗਏ ਨੇ ਇਹਦੇ ਵਿੱਚ ਦੇਖੋ ਜੀ ਕੰਪਲੇਨ ਦੇ ਵਿੱਚ ਇੱਕ ਤਾਂ ਨਾਮ ਹੈਗਾ ਸਰਦਾਰ ਵਿਕਰਮਜੀਤ ਸਿੰਘ ਚੌਧਰੀ ਐਮ ਐਲ ਏ ਫਲਾਉ ਉਹਨਾਂ ਦਾ ਨਾਮ ਹੈ ਵਿੱਚ ਤੇ ਕਿਉਂਕਿ ਇੱਕ ਉਹਨਾਂ ਵੱਲੋਂ ਆ ਇੱਕ ਲੈਟਰ ਜਿਹੜੀ ਆ 11 ਮਈ ਨੂੰ 11 ਮਈ ਨੂੰ ਇੱਕ ਸੀਐਮ ਪੰਜਾਬ ਨੂੰ ਜਿਹੜੀ ਆ ਲੈਟਰ ਭੇਜੀ ਉਹਨਾਂ ਨੇ ਇਹਦੇ ਵਿੱਚ ਉਹਨਾਂ ਨੇ ਡਿਮਾਂਡ ਕੀਤਾ ਕਿ ਇਹਨਾਂ ਦੇ ਖਿਲਾਫ ਜਿਹੜਾ ਆ ਸਦਾ ਚਰਨਜੀਤ ਸਿੰਘ ਚਨੀ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਜਾਵੇ ਇਹਦੇ ਬਾਅਦ ਹੀ 13 ਤਰੀਕ ਨੂੰ ਜਿਹੜਾ ਆ ਜਿਹੜਾ ਨੈਸ਼ਨਲ ਜਿਹੜਾ ਅਮਨ ਜਿਹੜਾ ਸੈਲ ਉੱਥੇ ਚੇਅਰਪਰਸਨ ਹੈ ਉਹਨਾਂ ਨੇ ਜਿਹੜਾ ਇੱਥੇ ਨੋਟਿਸ ਭੇਜਿਆ ਤੇ ਬੀਬੀ ਜੀ ਨੇ ਆਲਰੇਡੀ ਜਿਹੜਾ ਆਪਣਾ ਸਪਸ਼ਟੀਕਰਨ ਦੇ ਦਿੱਤਾ ਆ ਕਿ ਅਜਿਹੀ ਕੋਈ ਗੱਲ ਨਹੀਂ ਹੋਈ ਇਹਦੇ ਵਿੱਚ ਜਿਹੜਾ ਇੱਕ ਜਿਹੜਾ ਤੁਸੀਂ ਸ਼੍ਰੀ ਪਵਨ ਕੁਮਾਰ ਟੀ ਨੂੰ ਉਹਨਾਂ ਦਾ ਅਫੀਸ਼ੀਅਲ ਪੇਜ ਵੇਖੋਗੇ ਤੇ ਉਹਦੇ ਤੇ ਵੀ ਜਿਹੜੀ ਇਹ ਵੀਡੀਓ ਜਿਹੜੀ ਆ ਜਿਹੜਾ ਲਿੰਕ ਉੱਥੇ ਵੀ ਤੁਹਾਨੂੰ ਮਿਲੇਗਾ ਇਸ ਤੋਂ ਬਾਅਦ ਹੋਰ ਵੀ ਕਾਫੀ ਸਾਡੇ ਕੋਲ ਜਿਹੜਾ ਐਵਿਡੈਂਸ ਹੈ ਜੀ ਇਕੱਠਾ ਕਰ ਲਿਆ ਹੈ ਜਿਹੜੇ ਇਹਨਾਂ ਨੇ ਜਿਹਨਾਂ ਨੇ ਵਾਇਰਲ ਕੀਤੀ ਹੈ ਜਿਹੜੇ ਚਲਾ ਰਹੇ ਨੇ ਅਸੀਂ ਜਿਹੜਾ ਸੀਪੀ ਸਾਹਿਬ ਨੂੰ ਇਹ ਅਸੀਂ ਜਿਹੜੀ ਇਹ ਇਹ ਹੀ ਇਹ ਹੀ ਕਪਰੇਂਡ ਕੀਤੀ ਹੈ ਕਿ ਜਿਨ੍ਹਾਂ ਨੇ ਵੀ ਇਹ ਵੀਡੀਓ ਵਾਇਰਲ ਕੀਤੀ ਹੈ ਜਾਂ ਜਿਨ੍ਹਾਂ ਨੇ ਵੀ ਮਗਰ ਜਿਹੜੇ ਤੁਸੀਂ ਜਿ ਤਰ੍ਹਾਂ ਦੇਖੋਗੇ ਤੇ ਕਈ ਗਾਣੇ ਵੀ ਚੱਲ ਰਹੇ ਨੇ ਫਿਲਮਾਂ ਦੇ ਗਾਣੇ ਲਾਏ ਆ ਤੇ ਜਿਸ ਤਰ੍ਹਾਂ ਇਹ ਬੀਬੀ ਜ਼ਗੀਰ ਕੌਰ ਜੀ ਨੂੰ ਵਧਾਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹਦੇ ਤੇ ਜੜਾਇਆ ਉਹਨਾਂ ਦੇ ਖਿਲਾਫ ਜਿਹੜਾ ਆ ਇਹ ਦੇ ਪ੍ਰੋਪਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਰਜਿਸਟਰ ਹੋਣੀ ਚਾਹੀਦੀ ਲੱਗ ਨਹੀਂ ਰਿਹਾ ਕਿ ਜਦੋਂ ਦੀ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਮਿਲੀ ਆ ਉਸ ਦੇ ਬਾਅਦ ਵਿਕਰਮ ਚੌਧਰੀ ਤੇ ਚੌਧਰੀ ਪਰਿਵਾਰ ਲਗਾਤਾਰ ਉਹਨਾਂ ਦੇ ਵਿਰੁੱਧ ਚੱਲਦਾ ਪਿਆ ਹੁਣ ਜਿਵੇਂ ਤੁਸੀਂ ਲੈਟਰ ਦਿਖਾਇਆ ਕਿ ਵਿਕਰਮ ਚੌਧਰੀ ਨੇ ਸੀਐਮ ਸਾਹਿਬ ਨੂੰ ਲੈਟਰ ਭੇਜਿਆ ਉਸ ਦੇ ਬਾਅਦ ਜਿਹੜਾ ਉਮੀਦਵਾਰ ਆਯੂਗ ਨੇ ਜਿਹੜਾ ਅੱਗੇ ਸ਼ਿਕਾਇਤ ਭੇਜੀ ਹੈ ਬੀ ਜੀ ਪੀ ਨੂੰ ਦੇ ਕਿਤਨਾ ਕਿਤੇ ਜਿਹੜਾ ਨੁਕਸਾਨ ਹੋ ਨਹੀਂ ਰਿਹਾ ਕਾਂਗਰਸ ਦਾ ਆਫਸੀ ਫੁੱਟ ਜਿਹੜੀ ਹੈ ਅਜੇ ਤੱਕ ਇਹਦੇ ਨਾਲ ਦੇਖੋ ਅਸੀਂ ਜਿਹੜਾ ਸਰਦਾਰ ਵਿਕਰਮ ਸਿੰਘ ਚੌਧਰੀ ਆਪਣਾ ਜੋਰ ਤੇ ਬੜਾ ਲਾ ਰਹੇ ਨੇ ਤੁਹਾਨੂੰ ਪਤਾ ਹੋਏਗਾ ਕਿ ਪਹਿਲਾਂ ਵੀ ਜਿਹੜਾ ਟ੍ਰਿਬਿਊਨ ਦੇ ਵਿੱਚ ਵੀ ਆਈ ਸੀ ਹੈਡ ਜਿਹੜੀ ਹੈ ਹੈਡ ਹੈਡਲਾਈਨ ਸੀ ਟ੍ਰਿਬਿਊਨ ਦੇ ਵਿੱਚ ਜਦੋਂ ਇਹਨਾਂ ਨੇ ਵਾਇਰਲ ਜਿਹੜੀਆਂ ਆ ਕੋਈ ਜਿਹੜੀਆਂ ਆਬਜੈਕਸ਼ਨੇਬਲ ਜਿਹੜੀਆਂ ਫੋਟੋ ਜਿਹੜੀਆਂ ਚੰਨੀ ਸਾਹਿਬ ਦੀਆਂ ਇਹ ਜਿਹੜੀਆਂ ਇਹਨਾਂ ਨੇ ਵਾਇਰਲ ਕੀਤੀਆਂ ਸੀ ਉਹਦੇ ਵੀ ਉਹਦੇ ਲਈ ਵੀ ਅਸੀਂ ਆਲਰੇਡੀ ਕੰਪਲੇਨ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਚੀਫ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਚੰਡੀਗੜ੍ਹ ਨੂੰ ਆਲਰੇਡੀ ਕੰਪਲੇਨਟ ਦਿੱਤੀ ਹੈ ਉਹਦੇ ਵਿੱਚ ਏਐਸਆਈ ਵਿਜੇ ਕੁਮਾਰ ਜਿਹੜੇ ਫਲੋਰ ਤੋਂ ਸੀ ਉਹਨਾਂ ਨੂੰ ਸਾਰੇ ਡਾਕੂਮੈਂਟ ਅਸੀਂ ਦੇ ਦਿੱਤੇ ਸੀ ਪਰ ਸਭ ਬੜੀ ਹੈਰਾਨੀ ਦੀ ਗੱਲ ਹੈ ਅਸੀਂ ਰਿਮਾਈਂਡਰ ਵੀ ਪਾਇਆ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜੀਆਂ ਆਬਜੈਕਸ਼ਨ ਜਿਹੜੀਆਂ ਇਹਨਾਂ ਨੇ ਜਿਹੜੀਆਂ ਫੋਟੋਆਂ ਸਨਗੀਆਂ ਸਨੀਆਂ ਚੰਡੀ ਸਾਹਿਬ ਦੀਆਂ ਜਿਹੜੀਆਂ ਇਹਨਾਂ ਨੇ ਵਾਇਰਲ ਕੀਤੀਆਂ ਸੀ ਇਹਨਾਂ ਦੇ ਖਿਲਾਫ ਅਸੀਂ ਉਦੋਂ ਵੀ ਉਦੋਂ ਵੀ ਮੰਗ ਕੀਤੀ ਸੀ ਕਿ ਜਿਹੜਾ ਇਹਦੇ ਖਿਲਾਫ ਜਿਹੜਾ ਐਫਆਈਆਰ ਰਜਿਸਟਰ ਹੋਣੀ ਚਾਹੀਦੀ ਹੈ ਕਿਉਂਕਿ ਇਹ ਜਿਹੜਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਉੱਤੇ ਵੀ ਕੋਈ ਕਾਰਵਾਈ ਨਹੀਂ ਹੋਈ ਹੁਣ ਇਹ ਦੁਬਾਰਾ ਜਿਹੜਾ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਇਹਦੇ ਵਿੱਚ ਹੁਣ ਬੀਬੀ ਜਗੀਰ ਕੌਰ ਜੀ ਜਿਹੜੇ ਕੋਈ ਕੰਪਲੇਨਟ ਤੇ ਹੈ ਹੀ ਕੋਈ ਨਹੀਂ ਤੇ ਜਿਹੜਾ ਮੈਂ ਜਿਹੜਾ ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਉਹਨਾਂ ਨੂੰ ਵੀ ਅਸੀਂ ਜਿਹੜੀ ਐਪਲੀਕੇਸ਼ਨ ਦਵਾਂਗੇ ਉਹਨਾਂ ਨੂੰ ਕਿ ਕੋਈ ਵੀ ਜੇ ਕੋਈ ਜਿਹੜੇ ਸਾਰੇ ਜਿੰਨੇ ਵੀ ਅਯੋਗ ਨੇ ਚਾਹੇ ਬੈਲਾਸ ਹੈਗਾ ਚਾਹੇ ਹਿਊਮਨ ਰਾਈਟਸ ਹੈਲ ਹੈ ਜੋ ਵੀ ਹੈ ਉਹ ਬੜੇ ਸਾਡੇ ਲਈ ਸਰਕਾਰ ਜੋ ਗਿਆ ਪਰ ਡਿਊਰਿੰਗ ਇਲੈਕਸ਼ਨ ਕਿਉਂਕਿ ਇਲੈਕਸ਼ਨ ਜਿਹੜਾ ਚੱਲ ਰਿਹਾ ਕੋਡ ਆਫ ਕੰਡਕਟ ਲੱਗਾ ਹੋਇਆ ਤੇ 1 ਜੂਨ ਨੂੰ ਇਲੈਕਸ਼ਨ ਹੋ ਰਹੀ ਤੁਹਾਨੂੰ ਪਤਾ ਸਾਰਿਆਂ ਨੂੰ ਇਲੈਕਸ਼ਨ ਦੇ ਦੌਰਾਨ ਜਿਹੜਾ ਜਾਂ ਕੈਂਪੇਨਿੰਗ ਦੇ ਦੌਰਾਨ ਜਾਂ ਜਦ ਤੱਕ ਕੋਡ ਆਫ ਕੰਡਕਟ ਲੱਗਾ ਕੋਈ ਵੀ ਕਿਸੇ ਨੂੰ ਨੋਟਿਸ ਜਾਰੀ ਕਰਨਾ ਕਮ ਸੇ ਕਮ ਇਲੈਕਸ਼ਨ ਕਮਿਸ਼ਨ ਤੋਂ ਪੁੱਛ ਲਿਆ ਜਾਵੇ ਕਿ ਜਿਹੜਾ ਤੁਸੀਂ ਨੋਟਿਸ ਜਾਰੀ ਕਰ ਦਿੱਤਾ ਇੱਕ ਵਾਰ ਤੇ ਖਬਰਾਂ 'ਚ ਆ ਗਿਆ ਜੀ ਉਹਦੀ ਡੂਟਸ ਦੀ ਜੜੀ ਆ ਉਹਦੇ ਵਿੱਚ ਵੀ ਜਿਹੜਾ ਤੁਸੀਂ ਜਿਹੜਾ ਡੂਟਸ ਪੜੋਗੇ ਉਹਦੇ ਵਿੱਚ ਵੀ ਲਿਖਿਆ ਕਿ ਜਿਹੜਾ ਤੁਸੀਂ ਇੰਨਾ ਗਲਤ ਕੀਤਾ ਪਰ ਗਲਤ ਕੀਤਾ ਕਿਹਦੇ ਨਾਲ ਆ ਕੁਕ ਕਬਿਨੇਟ ਹੈ ਨਹੀਂ ਬੀਬੀ ਜੀ ਕਹਿ ਰਹੇ ਕੋਈ ਇਦਾਂ ਦੀ ਗੱਲ ਨਹੀਂ ਕਿ ਵੀ ਇਹਦਾ ਜਿਹੜਾ ਮੈਰਾਸੀ ਜਿਹੜਾ ਮੈਨੂੰ ਮੇਰਾ ਨਾਮ ਵਰਤ ਕੇ ਜਾਂ ਮੇਰੇ ਜ਼ਰੀਏ ਰਾਸੀ ਲੈ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਕਰਕੇ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਇਹ ਚਾਹੀਦਾ ਕਿ ਕੁਝ ਵੀ ਕੋਈ ਵੀ ਨੋਟਿਸ ਹੈ ਕੋਈ ਜਿਹੜਾ ਵੀ ਕੋਈ ਅਯੋਗ ਹੈ ਜਿਹੜਾ ਕੋਈ ਨੋਟਿਸ ਜਿਹੜਾ ਜਾਰੀ ਕਰਦਾ ਕਮ ਸੇ ਕਮ ਉਹਨਾਂ ਦੀ ਜਿਹੜੀ ਹੈ ਉਹਨਾਂ ਦੀ ਨੋਲਿਜ ਹੋਣਾ ਚਾਹੀਦਾ ਕਿ ਕੀ ਇਹ ਜਿਹੜਾ ਨੋਟਿਸ ਬਿਲਕੁਲ ਸਹੀ ਹੈ ਜਾਂ ਕਿਸੇ ਕੈਂਡੀਡੇਟ ਦੀ ਉਹਦੇ ਨਾਲ ਜਿਹੜੀ ਹੈ ਕੋਈ ਛਵੀ ਤੇ ਨਹੀਂ ਉਹਨਾਂ ਖਰਾਬ ਹੋ ਰਹੀ ਤੇ ਮੈਂ ਜਿਹੜਾ ਮਾਨਜੋਗ ਜਿਹੜਾ ਗਵਰਨ ਜਿਹੜਾ ਆਯੋਗ ਜਿਹੜਾ ਚੰਡੀ ਪੰਜਾਬ ਚੰਡੀਗੜ੍ਹ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇਹ ਵਾਇਰਲ ਵੀਡੀਓ ਦੇ ਹਿਸਾਬ ਬਣਾ ਤੇ ਤੁਸੀਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਨੋਟਿਸ ਘੜ ਦਿੱਤਾ ਤੁਸੀਂ ਕਿ ਇਹ ਇਹਦਾ ਜਿਹੜਾ ਸਪਸ਼ਟੀਕਰਨ ਦੋ ਡੀਜੀਪੀ ਪੰਜਾਬ ਨੂੰ ਤੁਸੀਂ ਕਿਹਾ ਕਿ ਇਹਦੀ ਜਿਹੜੀ ਰਿਪੋਰਟ ਸਾਨੂੰ ਪੇਸ਼ ਕਰੋ ਤੇ ਹੁਣ ਮੈਂ ਇਹ ਇਹ ਮੈਂ ਤੁਹਾਨੂੰ ਇੱਕ ਅਪਲੀਕੇਸ਼ਨ ਵੀ ਇਹਨਾਂ ਨੂੰ ਮੈਂ ਦਵਾਂਗਾ ਤੁਸੀਂ ਘੱਟੋ ਘੱਟ ਹੁਣ ਇੰਨਾ ਤਾਂ ਕਰੋ ਕਿ ਜਿਹੜੀਆਂ ਇਹ ਜਿਹੜੀਆਂ ਬੀਬੀ ਜੀ ਦਾ ਜਿਹੜਾ ਅਕਸ਼ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਜਿਹੜੇ ਗਾਣੇ ਲਾ ਕੇ ਜਿਹੜੇ ਜਿਹੜੇ بڑے ਜਿਹੜੇ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਜਿਹੜਾ ਇਹਨੇ ਸੋਸ਼ਲ ਮੀਡੀਆ ਤੇ ਇੱਕ ਜਿਹੜਾ ਗੰਤ ਰੰਗ ਦਿੱਤੀ ਗਈ ਹੈ ਤੁਸੀਂ ਕੀ ਕੋਈ ਹੁਣ ਤੁਸੀਂ ਨੋਟਿਸ ਕੱਢੋਗੇ ਕਿ ਆਹ ਜਿਹੜੇ ਜਿਨ੍ਹਾਂ ਨੇ ਜਿਹੜਾ ਲੈਟਰ ਪਾਈ ਹੈ ਜਾਂ ਜਿਹੜੇ ਆ ਭਗਵੰਤ ਮਾ ਕੋ ਕਿ ਦੇਖੋ ਜੀ ਇਹਦੇ ਵਿੱਚ ਜਿਹੜੀ ਆ ਜਿਹੜਾ ਜੇ ਕੌਨਸਪੀਰੇਸੀ ਦੇਖਿਆ ਜਾਵੇ ਕਿਉਂਕਿ ਇਹਦੇ ਵਿੱਚ ਜਿਹੜਾ ਜੇ ਤੇ ਆਪਾਂ ਲੀਗਲ ਐਂਗਲ ਨਾਲ ਦੇਖਿਆ ਜਾਵੇ ਤੇ ਜਿਹੜੇ ਆ ਲੈਟਰ ਪਾ ਰਹੇ ਆ ਜਾਂ ਜਿਹੜੇ ਵਾਇਰਲ ਕਰ ਰਹੇ ਆ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਇਹ ਜਿਹੜੀ ਆ ਵੀਡੀਓ ਵੀ ਜਿਹੜੀ ਆ ਇਹਨੂੰ ਤੋਰ ਬਰੋੜ ਕੇ ਜਿਹੜਾ ਪੇਸ਼ ਕੀਤਾ ਇਹ ਇਹਦੇ ਵਿੱਚ ਜਿਹੜੀ ਆ ਆਮ ਆਦਮੀ ਪਾਰਟੀ ਤੇ ਜਿਹੜੇ ਆ ਸ਼ਹੀਰ ਇੱਕੂ ਕਿਉਂਕਿ ਚੌਧਰੀ ਜਿਹੜੇ ਆ ਇਹਨਾਂ ਦੀ ਵਿਕਰਮ ਚੌਧਰੀ ਇਹਨਾਂ ਦੇ ਮਦਰ ਜਿਹੜੇ ਆ ਉਹ ਉਹ ਜਿਹੜੇ ਆ ਬੀਜੇਪੀ ਜੁਆਇਨ ਕਰ ਚੁੱਕੇ ਆ ਇਸ ਕਰਕੇ ਇਹ ਜਿਹੜੀ ਇੱਕ ਮਿਲੀ ਭੁਗਤ ਨਾਲ ਗਹਿਰੀ ਸਾਜ਼ਿਸ਼ ਤਹਿ ਤੇ ਇਹ ਵੀ ਦਿਪ ਰੂਟੀ ਕਨਸਪੀਰੇਸੀ ਜਿਹੜੀ ਆ ਇਹ ਸਰਦਾਰ ਚੰਨੀ ਸਰਦਾਰ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਆ ਖਰਾਬ ਕਰਨ ਦੀ ਇੱਕ ਬੜੀ ਵੱਡੀ ਇੱਕ ਇਹ ਸਾਜ਼ਿਸ਼ ਚੱਲ ਰਹੀ ਆ ਅਤੇ ਇਹ ਸਾਜ਼ਿਸ਼ ਨੂੰ ਜਿਹੜਾ ਇਹੋ ਜੀ ਸਾਜ਼ਿਸ਼ ਜਿਹੜੀ ਆ ਇਹ ਜਿਹੜੇ ਵੀ ਕਰਦੇ ਆ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਰ ਰਹੀ ਹੋਣੀ ਚਾਹੀਦੀ